ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Dainik Savera ਟੀਵੀ, ਮੈਂ ਨਿਰਮਲ ਕੁਮਾਰ। ਅੱਜ ਪੂਰੇ ਪੰਜਾਬ ਭਰ ਵਿੱਚ ਆਂਗਣਵਾੜੀ ਵੱਲੋਂ ਕਾਲੀਆਂ ਚੁੰਨੀਆਂ ਲੈ ਕੇ ਕਾਲਾ ਦਿਵਸ ਮਨਾਇਆ ਜਾ ਰਿਹਾ। ਸਾਡੇ ਨਾਲ ਔਰ ਉਹਦੇ ਪ੍ਰਧਾਨ ਵੀ ਔਰ ਮੈਂਬਰ ਵੀ, ਉਹਨਾਂ ਨਾਲ ਵੀ ਗੱਲਬਾਤ ਕਰਾਂ ਕੀ ਮੰਗਾਂ ਨੂੰ ਲੈ ਕੇ ਉਹਨਾਂ ਵੱਲੋਂ ਪ੍ਰੋਟੈਸਟ ਕੀਤਾ ਜਾ ਰਿਹਾ। ਹਾਂਜੀ, ਕੀ ਕਹਿਣਾ ਚਾਹੁੰਦਾ, ਡੀਸੀ ਦਫ਼ਤਰ ਮੂਹਰੇ ਧਰਨਾ ਲਗਾਇਆ ਗਿਆ?
ਹਾਂਜੀ, ਮੇਰਾ ਨਾਮ ਰੁਪਿੰਦਰ ਬਾਵਾ, ਜ਼ਿਲ੍ਹਾ ਜਨਰਲ ਸਕੱਤਰ। ਅੱਜ ਜਿਹੜਾ ਧਰਨਾ ਲਗਾਇਆ ਜਾ ਰਿਹਾ, ਇਹ ਆਲ ਇੰਡੀਆ ਦੇ ਵਿੱਚ ਧਰਨੇ ਲਗਾਏ ਜਾ ਰਹੇ ਆ। FRS ਨੂੰ ਲੈ ਕੇ ਕਾਲਾ ਦਿਵਸ ਮਨਾਇਆ ਜਾ ਰਿਹਾ। ਜਿਹੜੀ FRS ਆ, ਉਹ ਸੈਂਟਰ ਦੀ ਇੱਕ ਐਪ ਹੈਗੀ ਆ, ਜਿਹਦੇ ਤੇ ਅਸੀਂ ਜਿਹੜਾ ਸਾਡੇ ਲਾਭਪਾਤਰੀ ਫੀਡ ਲੈਂਦੇ ਆ, ਉਹਨਾਂ ਦਾ ਡਾਟਾ ਚੜਾਉਣਾ ਹੁੰਦਾ ਤੇ ਉਹਨਾਂ ਦੀ ਫੇਸ ਰਿਕੋਗਨਾਈਜ਼ ਫੋਟੋ ਕਰਨੀ ਹੁੰਦੀ ਹੈ, ਫਿਰ ਉਹਨਾਂ ਨੂੰ ਫੀਡ ਦੇਣੀ ਹੁੰਦੀ ਹੈ। ਤੇ ਉਹਦੇ ਲਈ ਸਾਨੂੰ ਉਹਨਾਂ ਦਾ ਮੋਬਾਈਲ ਨੰਬਰ ਲੈ ਕੇ ਉਹਨੂੰ ਵੈਰੀਫਾਈ ਕਰਨਾ ਪੈਂਦਾ ਤੇ ਉਹਨਾਂ ਤੋਂ OTP ਲੈਣਾ ਪੈਂਦਾ, ਜਿਹੜਾ ਕਿ ਬਿਲਕੁਲ ਗਲਤ ਹੈ, ਕਿਉਂਕਿ ਜਿਹੜੇ ਲਾਭਪਾਤਰੀ ਹੈ ਉਹ OTP ਦੇਣ ਨੂੰ ਨਾ ਕਰਦੇ ਆ ਕਿ ਇਹ ਗਲਤ ਹੈ ਜੀ, ਅਸੀਂ ਇਹ ਨਹੀਂ ਦੇਣਾ, ਜਿਸ ਕਰਕੇ ਸਾਨੂੰ ਬਹੁਤ ਸਾਰੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਤੇ ਇਸ ਕਰਕੇ ਅਸੀਂ ਅੱਜ ਇਹ ਕਾਲਾ ਦਿਨ ਮਨਾ ਰਹੇ ਹਾਂ।
ਅਗਲਾ ਸੰਘਰਸ਼ ਕੀ ਰਹਿਣਾ ਜੀ?
ਅਗਲਾ ਸੰਘਰਸ਼ ਜੀ, ਪਹਿਲਾਂ ਵੀ ਅਸੀਂ ਸੰਘਰਸ਼ਾਂ ਦੇ ਵਿੱਚ ਹੀ ਆ ਤੇ ਅਗਲਾ ਸੰਘਰਸ਼ ਆ ਜਿਹੜਾ ਉਹ ਤਿੱਖਾ ਰੂਪ ਲੈ ਕੇ ਨਿਗਰੂਗਾ ਜੀ।
ਇਹ ਸਨ ਆਂਗਣਵਾੜੀ ਵਰਕਰ ਤੇ ਪ੍ਰਧਾਨ। ਸਾਡੇ ਨਾਲ ਪ੍ਰਧਾਨ ਵੀ ਆਂਗਣਵਾੜੀ ਦੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ।
ਹਾਂਜੀ, ਮੈਂ ਬਲਰਾਜ ਕੌਰ, ਜ਼ਿਲ੍ਹਾ ਪ੍ਰਧਾਨ ਬਰਨਾਲਾ। ਇਹ ਧਰਨਾ ਸਾਡਾ ਡੀਪੀਓ ਦਫ਼ਤਰ ਦੇ ਅੱਗੇ ਆ, ਡਿਸਟ੍ਰਿਕਟ ਪ੍ਰੋਗਰਾਮ ਅਫਸਰ ਦੇ, ਕਿਉਂਕਿ ਸਾਨੂੰ ਜਿਹੜੀ ਇੱਕ ਤਾਂ ਸਭ ਤੋਂ ਮੇਨ ਗੱਲ ਆ ਕਿ 5 ਮਹੀਨੇ ਹੋ ਗਏ ਸਾਨੂੰ ਤਨਖਾਹਾਂ ਨਹੀਂ ਮਿਲ ਰਹੀਆਂ ਸੈਂਟਰ ਦਾ। ਸਾਡੀਆਂ ਕੁੜੀਆਂ ਬਹੁਤ ਮਤਲਬ ਤੰਗ ਨੇ ਇਸ ਚੀਜ਼ ਤੋਂ। ਅਜੇ ਵੀ ਨੇੜੇ ਤੇੜੇ ਕੋਈ ਵੀ ਮਤਲਬ ਹੈਗਾ ਨਹੀਂ ਵੀ ਬਜਟ ਭੇਜ ਰਹੇ ਨੇ। ਦੂਜੇ ਨੰਬਰ 'ਤੇ ਅਸੀਂ ਜਿਹੜਾ FRS ਦਾ ਤੁਹਾਨੂੰ ਦੱਸ ਹੀ ਦਿੱਤਾ, ਜਿੱਦਾਂ ਮਤਲਬ ਸਾਨੂੰ ਇਹ ਕੰਮ ਦਾ ਬੋਝ ਲੱਦ ਰਹੇ ਨੇ ਸਾਡੇ 'ਤੇ ਦਿਨੋਂ ਦਿਨ। ਪਹਿਲਾਂ ਇੱਕ OTP ਆਉਂਦੀ ਸੀ, ਹੁਣ ਹੋਰ ਵਰਜਨ ਆ ਗਿਆ 24.9, ਉਹਦੇ ਨਾਲ ਤਿੰਨ OTP ਆਉਣ ਲੱਗ ਗਈਆਂ, ਜਿਹਦੇ ਨਾਲ ਸਾਡੇ ਬੈਨੀਫਿਸ਼ਰੀ ਵੀ ਤੰਗ ਨੇ ਅਤੇ ਅਸੀਂ ਵੀ ਤੰਗ ਆ, ਕਿਉਂਕਿ ਹਰ ਇੱਕ ਮਤਲਬ ਸਰਕਾਰ ਨੇ ਆਪ ਹੀ ਐਡਵਰਟਾਈਜ਼ਮੈਂਟ ਕੀਤੀ ਹੋਈ ਆ ਕਿ OTP ਕਿਸੇ ਨੂੰ ਆਪਾਂ ਸ਼ੇਅਰ ਨਹੀਂ ਕਰਨੀ। ਉਸ ਗੱਲ ਨੂੰ ਲੈ ਕੇ ਲੋਕ ਬਹੁਤ ਅਵੇਅਰ ਨੇ। ਜਦੋਂ ਅਸੀਂ OTP ਮੰਗਦੇ ਹਾਂ, ਕਈ ਥਾਵਾਂ 'ਤੇ ਸਾਡੇ ਮਤਲਬ ਭੈਣਾਂ 'ਤੇ ਹਮਲਾ ਵੀ ਹੋ ਗਿਆ, ਸੱਟਾਂ ਵੱਜੀਆਂ, ਉਹਨੂੰ ਦਾਖਲ ਕਰਨੀਆਂ ਪਈਆਂ ਅਤੇ ਕਈ ਇੱਕ ਥਾਂ 'ਤੇ ਤਾਂ ਸਾਡੀ ਭੈਣ ਦੀ ਡੈਥ ਵੀ ਹੋ ਗਈ ਧੂਰੀ ਦੇ ਬਲਾਕ ਵਿੱਚ, ਅਤੇ ਇਹ ਸਾਨੂੰ ਬਹੁਤ ਮੁਸ਼ਕਲਾਂ ਆ ਰਹੀਆਂ ਨੇ ਜੀ।
ਅੱਜ ਵੱਡੇ ਪੱਧਰ ਤੇ ਇਕੱਠ ਰੱਖਿਆ ਗਿਆ, ਆਉਣ ਵਾਲਾ ਸੰਘਰਸ਼ ਕੀ ਰਹਿਣਾ?
ਹਾਂਜੀ, ਅੱਜ ਆਲ ਇੰਡੀਆ ਪੱਧਰ ਦਾ ਹੈਗਾ ਇਹ ਸੰਘਰਸ਼, ਜਿਹੜੇ ਡੀਪੀਓ ਦਫ਼ਤਰਾਂ ਦੇ ਅੱਗੇ ਹੈਗਾ ਨਾ। ਆਉਣ ਵਾਲਾ ਸੰਘਰਸ਼, ਜੇ ਸਾਡੀਆਂ ਮੰਗਾਂ ਨਾ ਮੰਨੀਆਂ ਤਾਂ ਇਸ ਤੋਂ ਵੀ ਖਤਰਨਾਕ ਰੂਪ ਦੇ ਵਿੱਚ ਅਸੀਂ ਸੰਘਰਸ਼ ਲੈ ਕੇ ਆਵਾਂਗੇ।
ਮੇਰਾ ਨਾਮ ਬਲਜੀਤ ਕੌਰ, ਜ਼ਿਲ੍ਹਾ ਕੈਸ਼ੀਅਰ, ਆਂਗਣਵਾੜੀ ਮੁਲਾਜ਼ਮ ਯੂਨੀਅਨ। ਅਤੇ ਅੱਜ ਜਿਹੜਾ ਧਰਨਾ 21 ਅਗਸਤ ਤੇ ਬਲੈਕ ਡੇ ਮਨਾਇਆ, ਕਿਉਂਕਿ ਇਹ FRS ਮਤਲਬ ਜਿਹੜਾ ਫੋਟੋ ਕੈਪਚਰ ਕਰਨੀ ਆ, ਉਹਦੇ ਪਿੱਛੇ ਮਤਲਬ ਲਾਇਆ। ਪਰ ਸਾਡੀਆਂ ਮਤਲਬ ਅਸੀਂ ਜਿਉਂ ਆਂਗਣਵਾੜੀ 'ਚ ਆ ਗਏ ਹਾਂ, ਉਦੋਂ ਤੋਂ ਹੀ ਸੰਘਰਸ਼ 'ਚ ਆ। ਆਂਗਣਵਾੜੀ ਦਾ ਨਾਂ ਹੀ ਸੰਘਰਸ਼ ਆ। ਅਤੇ ਹੁਣ ਤੁਸੀਂ ਆਪ ਹੀ ਲਾ ਲਓ, 5 ਮਹੀਨੇ ਹੋ ਗਏ ਸਾਨੂੰ ਤਨਖਾਹ ਨਹੀਂ ਮਿਲੀ। ਆਪਦੀ ਡਿਊਟੀ ਅਸੀਂ ਆਪਦੀ ਪੂਰੀ ਤਨਦੇਹੀ ਨਾਲ ਨਿਭਾਉਂਦੇ ਹਾਂ। ਅਤੇ ਡਾਕਟਰ ਬਲਜੀਤ ਕੌਰ ਨੇ ਬੋਲਿਆ ਸੀ ਸੰਸਦ ਦੇ ਵਿੱਚ, ਉਹ ਕਹਿੰਦੀ ਵੀ 4 ਘੰਟੇ ਡਿਊਟੀ ਆ ਇਹਨਾਂ ਦੀ, ਪਰ ਸਾਡੀ 24 ਘੰਟੇ ਡਿਊਟੀ ਆ, ਕਿਉਂਕਿ 10 ਵਜੇ ਤੱਕ ਹੀ ਸਾਨੂੰ ਫੋਨ 'ਤੇ ਗਰੁੱਪ ਬਣੇ ਹੋਏ ਆ, ਸੁਪਰਵਾਈਜ਼ਰ ਪਾਈ ਜਾਂਦੇ ਆ, ਆਹ ਰਿਪੋਰਟ ਦਿਓ, ਆਹ ਰਿਪੋਰਟ ਦਿਓ। ਅਸੀਂ ਆਪਦੀ ਡਿਊਟੀ ਤਨਦੇਹੀ ਨਾਲ ਨਿਭਾਉਂਦੇ ਹਾਂ। ਅਤੇ ਜਿਹੜਾ ਇਹ ਕਹਿ ਰਹੇ ਆ ਵੀ ਅਸੀਂ ਪਾਰਦਰਸ਼ੀ ਕੰਮ ਕਰਨਾ, ਜਿਹੜਾ ਨਾਸ਼ਤਾ ਜਾਂਦਾ ਲੋਕਾਂ ਦੇ ਘਰੀਂ, ਜਿਹੜਾ ਕਿ ਮਤਲਬ ਲੋਕ ਮਤਲਬ ਕਹਿੰਦੇ ਆ ਜਾਂ ਤਾਂ ਅਸੀਂ ਕੀੜਿਆਂ ਦੇ ਭੌਣ 'ਤੇ ਪਾਉਂਦੇ ਹਾਂ ਜਾਂ ਅਸੀਂ ਮਤਲਬ ਪਸ਼ੂਆਂ ਨੂੰ ਪਾਉਂਦੇ ਹਾਂ, ਉਹ ਖਾਣੇ ਪਿੱਛੇ ਕਹਿੰਦੇ ਪਾਰਦਰਸ਼ੀ ਕਰਨਾ। ਇਹਨਾਂ ਨੇ ਸਾਡੇ ਤੋਂ ਮੋਬਾਇਲ ਵੈਰੀਫਾਈ ਕਰਵਾ ਲਿਆ, ਮੋਬਾਇਲ ਵੈਰੀਫਾਈ ਕਰਵਾਏ ਆ, ਮੋਬਾਇਲਾਂ 'ਤੇ ਜਾਂਦਾ ਵੀ ਤੁਹਾਡਾ 25 ਦਿਨਾਂ ਦਾ ਰਾਸ਼ਨ ਆ ਗਿਆ, ਉਹ ਵੀ ਹੋ ਹੀ ਗਿਆ ਪਾਰਦਰਸ਼ੀ। ਅਤੇ ਪਰ ਇਹ OTP ਲੋਕ ਦੇਣ ਤੋਂ ਇਨਕਾਰੀ ਕਰਦੇ ਆ, ਕਿਉਂਕਿ ਬਹੁਤ ਠੱਗੀਆਂ ਧੋਖੇ ਹੋ ਰਹੇ ਆ ਲੋਕਾਂ ਨਾਲ। ਅਤੇ ਪਰ ਸਾਡੇ ਲੋਕ ਸਾਡੇ 'ਤੇ ਵਿਸ਼ਵਾਸ ਕਰਦੇ ਆ, ਕਿਉਂਕਿ ਅਸੀਂ ਸਾਡੇ ਲਾਭਪਾਤਰੀਆਂ 'ਚ ਹੀ ਰਹਿੰਦੇ ਹਾਂ। ਲਾਭਪਾਤਰੀ ਸਾਡੇ 'ਤੇ ਇੰਨਾ ਵਿਸ਼ਵਾਸ ਕਰਦੇ ਆ, ਉਹ ਨਹੀਂ ਕਹਿੰਦੇ ਵੀ ਅਸੀਂ OTP ਨਹੀਂ ਦੇਣੀ। ਪਰ ਫੇਰ ਵੀ ਕਈ ਲੋਕ ਇਤਰਾਜ਼ ਵੀ ਕਰਦੇ ਆ ਵੀ ਇਹ OTP ਨਾਲ ਧੋਖਾ ਹੋ ਜਾਂਦਾ ਜੀ, ਸਾਡੇ ਖਾਤੇ 'ਚੋਂ ਪੈਸੇ ਨਾ ਨਿਕਲ ਜਾਣ। ਅਤੇ ਪਰ ਸਰਕਾਰਾਂ ਦੇ ਕੰਨ 'ਤੇ ਜੂੰ ਨਹੀਂ ਸਰਕਦੀ, ਕਿਉਂਕਿ ਜਦੋਂ ਮੋਬਾਇਲ ਵੈਰੀਫਾਈ ਹੋ ਗਏ, ਪਾਰਦਰਸ਼ੀ ਤਾਂ ਕੰਮ ਹੋ ਹੀ ਗਿਆ। ਅਤੇ ਹੁਣ ਮਤਲਬ ਇਹ ਜਿਹੜੇ FRS ਆ, ਉਹ ਅਸੀਂ ਨਹੀਂ ਕਰਾਂਗੇ। ਲੋਕ ਵੀ ਕਹਿੰਦੇ ਆ ਵੀ ਅਸੀਂ OTP ਨਹੀਂ ਦੇਵਾਂਗੇ, ਨਹੀਂ ਕਰਾਵਾਂਗੇ। ਅਤੇ ਅਸੀਂ ਮਤਲਬ 3 ਗੱਡੀਆਂ ਭਰ ਕੇ ਅਤੇ ਦੇ ਕੇ ਆਏ ਆ ਮਤਲਬ ਰਾਜਪਾਲ ਨੂੰ ਲੋਕਾਂ ਦੇ ਦਸਤਖਤ ਕਰਵਾ ਕੇ ਵੀ ਇਹ ਗਲਤ ਆ, KCY ਤੇ ਉਹ FRS ਗਲਤ ਹੈ, ਅਤੇ ਲੋਕ ਲਾਭਪਾਤਰੀ ਸਾਡੇ ਨਾਲ ਨੇ। ਇਸੇ ਕਰਕੇ ਅਸੀਂ ਧਰਨਾ ਲਾਇਆ, ਅੱਜ ਬਲੈਕ ਡੇ ਮਨਾਇਆ ਕਾਲੀਆਂ ਚੁੰਨੀਆਂ ਲੈ ਕੇ। ਸੈਂਟਰ ਸਰਕਾਰ ਦੀ ਤਨਖਾਹ ਸਾਨੂੰ 5 ਮਹੀਨੇ ਹੋ ਗਏ ਦਿੱਤੀ ਨਹੀਂ। ਅਸੀਂ ਆਪਦੇ ਬੱਚੇ ਥੋੜ੍ਹੀ ਜਿਹੀ ਤਨਖਾਹ, ਕਈ ਸਾਡੇ ਵਿੱਚ ਵਿਡੋ ਨੇ ਅਤੇ ਕਈ ਮਤਲਬ ਕੱਲੀਆਂ ਕੱਲੀਆਂ, ਕਈ ਆਸਰਤ ਨੇ, ਕਿੰਨੇ ਛੋਟੇ ਛੋਟੇ ਬੱਚੇ ਆ, ਉਹ ਮਤਲਬ ਇਸੇ ਤਨਖਾਹ 'ਤੇ ਹੀ ਗੁਜ਼ਾਰਾ ਕਰਦੀਆਂ ਨੇ।
Dainik Savera ਲਈ ਨਿਰਮਲ ਕੁਮਾਰ ਦੀ ਰਿਪੋਰਟ, ਬਰਨਾਲਾ।